ਲਓ ਵੀ ਕਿਸਾਨ ਭਰਾਵੋ, ਅੱਜ ਆਪਾਂ ਖੜੇ ਆ ਵਿਸ਼ਨੂੰ ਆਟੋ ਸਟੋਰ ਤੇ ਖੜੇ ਆ। ਉੱਥੇ ਬਾਈ ਹੋਰੇ ਟਰਾਲੀਆਂ ਬਣਾਉਂਦੇ ਆ ਤੇ ਮਾਲਕ ਆਪਣੇ ਕੋਲੇ ਆ। ਕੱਲੀ ਕੱਲੀ ਜਾਣਕਾਰੀ ਲੈ ਕੇ ਦਵਾਂਗੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਤੁਸੀਂ ਪਹਿਲਾਂ ਮੈਨੂੰ ਇਹ ਦੱਸੋਗੇ, ਜਿਹੜੀ ਹੁਣ ਆਹ ਟਰਾਲੀ ਜਿਵੇਂ ਬਣੀ ਖੜੀ ਆ, ਤੁਸੀਂ ਖੁਦ ਸਾਰੀ ਤਿਆਰ ਕਰਦੇ ਆ?
ਹਾਂਜੀ ਹਾਂਜੀ ਹਾਂਜੀ, ਖੁਦ ਸਾਰੀ ਆਪ ਹੀ ਤਿਆਰ ਸਾਰੀ ਆਪ ਹੀ।
ਖੁਦ ਸਾਰੀ ਤਿਆਰ ਕਰਦੇ ਆ। ਨੇੜੇ ਆ ਕੇ ਬਈ ਆਪਾਂ ਦੱਸ ਦਈਏ, ਪਹਿਲਾਂ ਇਹਦਾ ਸਾਈਜ਼ ਦੱਸ ਦਿਓ ਜੀ।
ਇਹਦਾ ਸਾਈਜ਼ ਹੈਗਾ ਬਾਰਾਂ ਬਾਈ ਸਾਢੇ ਛੇ ਜੀ, ਸਵਾ ਦੋ ਉੱਚੀ ਆ, ਢਾਈ ਫੁੱਟ ਬੈੱਡ ਹੈ ਜੀ,
ਬਾਰਾਂ ਬਾਏ, ਅੱਛਾ, ਢਾਈ ਫੁੱਟ ਬੈੱਡ ਆ ਤੇ ਵਾੜ ਕਿੰਨੀ ਇਹਦੀ?
ਸਵਾ ਦੋ ਜੀ।
ਸਵਾ ਦੋ ਵਾੜ ਹੈ ਇਸ ਦੀ।
ਹਾਂਜੀ ਹਾਂਜੀ।
ਤੇ ਬਾਕੀ ਬਾਰਾਂ ਸਾਢੇ ਛੇ ਟਰਾਲਾ ਇਹ, ਯਾਨੀ ਕਿ ਟਰਾਲਾ A to Z Jack ਵਗੈਰਾ ਡਬਲ ਜੈਕ ਲਾ ਕੇ ਤਿਆਰ ਕੀਤਾ ਜੀ ਇਹ।
ਹਾਂ, ਟਰਾਲਾ ਡਬਲ ਟਰਾਲੀ ਹੈ ਜੀ। ਇਹ ਸਿੰਗਲ ਡੈਕ ਤੇ ਹੈ ਜੀ, ਬਾਰਾਂ ਫੁੱਟ ਤਾਂ ਕਰਕੇ ਜੀ।
ਠੀਕ ਆ। ਤੇ ਜੇ ਕੋਈ ਡਿਮਾਂਡ ਕਰੂਗਾ ਬਾਈ ਡਬਲ ਡਬਲ ਜੈਕ ਦੀ?
ਉਹ ਹੋ ਜਾਊਗਾ ਤਿਆਰ ਜੀ। ਉਹ ਵੱਡੇ ਟਰਾਲਿਆਂ 'ਚ ਹੁੰਦਾ, ਜਿਵੇਂ ਪੰਦਰਾਂ ਫੁੱਟ ਸੋਲਾਂ ਫੁੱਟ ਦੇ ਵਿੱਚ ਉੱਥੇ ਲੋਡ ਪੈਂਦੀ ਹੈ ਵੈਸੇ, ਇਹਦੇ ਵਿੱਚ ਕੋਈ ਏਡੀ ਜ਼ਿਆਦਾ ਲੋਡ ਨਹੀਂ ਪੈਂਦੀ ਬਾਰਾਂ ਫੁੱਟ।
ਠੀਕ ਆ, ਠੀਕ ਆ। ਤੇ ਜਿਹੜੇ ਵੱਡੇ ਟਰਾਲੇ ਚੌਦਾਂ ਵਾਲੇ ਆ ਬਾਈ, ਉਹ ਵੀ ਬਣਾਉਣੇ ਆ ਚੌਦਾਂ ਸੱਤ ਦੇ?
ਹਾਂਜੀ ਹਾਂ, ਉਹ ਚੌਦਾਂ ਸੱਤ ਵੀ ਤਿਆਰ ਹੁੰਦੇ ਨੇ
ਠੀਕ ਆ। ਪਹਿਲਾਂ ਤਾਂ ਬਾਈ ਆਪਦੀ ਦੁਕਾਨ ਦਾ ਤੂੰ ਐਡਰੈਸ ਦੱਸ ਦੇ ਮੈਨੂੰ, ਕਿੱਥੇ ਤੇਰੀ ਦੁਕਾਨ ਆ?
ਵੀਰ ਜੀ। ਆਪਣੀ ਦੁਕਾਨ ਹੈਗੀ ਮੋਗਾ ਰੋਡ, ਕੋਟਕਪੂਰਾ
ਮੋ ਮੋਗਾ ਰੋਡ ਤੇ ਕੋਟਕਪੂਰੇ ਸ਼ਹਿਰ 'ਚ,
ਸ਼ਹਿਰ, ਟਰੱਕ ਯੂਨੀਅਨ ਬਾਬਾ ਨਾਮਦੇਵ ਭਵਨ ਦੇ ਬਿਲਕੁਲ ਸਾਹਮਣੇ।
ਬਿਲਕੁਲ ਸਾਹਮਣੇ। ਠੀਕ ਆ।
ਹਾਂਜੀ ਹਾਂ।
ਤੇ ਜਿਹੜੀ ਬਈ ਇਹ ਚਾਦਰ ਵਰਤਦੇ ਆ, ਪਹਿਲਾਂ ਇਹ ਦੱਸ ਦਿਓ ਜੀ ਕਿਹੜੀ ਚਾਦਰ ਵਾ?
ਚਾਦਰ ਇਹ ਆਪਾਂ ਤੇਲ ਵਾਲੀ ਚਾਦਰ ਵਰਤਦੇ ਜ਼ਿਆਦਾਤਰ।
ਜ਼ਿਆਦਾ ਤੇਲ ਵਾਲੀ ਚਾਦਰ ਵਰਤਦੇ ਆ।
ਹਾਂ, ਇਹ ਨਵੀਂ ਲੋਹੇ ਦੀ ਹੁੰਦੀ ਜ਼ਿਆਦਾ।
ਤੇ ਆਹ ਨਵੀਂ ਬਣੀ ਵਿਖਾ ਦਈਏ ਬਈ ਟਰਾਲੀ। ਆਹ ਬਿਲਕੁਲ ਟਰਾਲੀ ਆ ਵਿਕੀ ਹੋਈ ਆ, ਨਵੀਂ ਬਣੀ ਸੀ। ਤੇ ਤੇਲ ਵਾਲੀ ਚਾਦਰ, ਜੇ ਕੋਈ ਬਈ ਕਹੂਗਾ ਕਿ ਟਾਟਾ ਵਾਲੀ ਚਾਦਰ ਵਰਤਣੀ ਆ?
ਟਾਟਾ ਦੀ ਚਾਦਰ ਹੀ ਹੁੰਦੀ ਹੈ ਵੀਰ ਜੀ, ਇਹ ਵੀ ਤੇਲ ਵਾਲੀ ਚਾਦਰ, ਚਿੱਟੀਆਂ ਚਾਦਰਾਂ ਵੱਜਦੀਆਂ ਤੇ ਇੱਕੋ ਚੀਜ਼ ਹੀ ਹੁੰਦੀ ਹੈ।
ਅੱਛਾ, ਠੀਕ ਆ,
ਆਮ ਕਾਲੀਆਂ ਹੁੰਦੀਆਂ, ਚਿੱਟੀਆਂ ਤੇਲ ਵਾਲੀਆਂ ਚਾਦਰਾਂ ਹੁੰਦੀਆਂ ਜੀ।
ਠੀਕ ਆ ਬਈ, ਜਾਣੀ ਕਿ ਜਰ ਜੁਰ ਘੱਟ ਲੱਗਦੀ ਆ।
ਜਿਵੇਂ ਹਾਂ, ਜਰ ਘੱਟ ਲੱਗਦੀ, ਪੇਪੜੀ ਨਹੀਂ ਉੱਡਦੀ। ਲਾਲ ਤਾਂ ਜਿਵੇਂ ਮੰਨ ਕੇ ਚੱਲੋ ਆਮ ਤਾਂ ਜਿਵੇਂ ਹੋਈ ਬਸ ਉਹ।
ਠੀਕ ਆ। ਬਾਕੀ ਤੁਹਾਨੂੰ ਆਹ ਟਰਾਲੀ ਦਾ ਸਾਈਜ਼ ਕੀ ਹੈ ਜੀ?
ਇਹ ਗਿਆਰਾਂ ਛੇ
ਇਹ ਗਿਆਰਾਂ ਛੇ ਦੀ ਆਮ ਜੋ ਆਪਣੇ ਘਰਾਂ 'ਚ ਚੱਲਦੀ ਹੈ ਹਨਾ, ਜੈਕ ਵਾਲੀ ਟਰਾਲੀ ਆ।
ਹਾਂ, ਨੋਰਮਲੀ।
ਬਾਕੀ ਤੁਹਾਨੂੰ ਵਿਖਾ ਦਈਏ ਬਾਈ ਹੋਰੇ ਆਹ ਲੋਕ ਲੂਕ ਲਾਉਣ ਵਾਸਤੇ ਬਣਾਉਂਦੇ, ਕਈ ਵਾਰ ਕਿਸੇ ਨੇ ਮੰਗ ਮਾ ਜੈਕ ਨਹੀਂ ਦੇਣਾ ਹੁੰਦਾ ਹਨਾ, ਕਿ ਲੋਕ ਲਾ ਕੇ ਦੇ ਦੇ।
ਹਾਂਜੀ ਹਾਂ, ਇਹ ਆਪ ਹੀ ਲੋਕ ਹੋ ਜਾਂਦਾ,
ਤੇ ਬਾਕੀ ਆ ਕੁੰਡੇ ਕਾਂਡੇ ਪੂਰੇ ਸੋਹਣੇ ਬਣਾਉਂਦੇ, ਜਿਵੇਂ ਆਪਦੀ ਮਰਜ਼ੀ ਨਾਲ ਬਣਾ ਸਕਦਾ ਬਾਈ।
ਜਿਵੇਂ ਮਰਜ਼ੀ।
ਡਿਜ਼ਾਈਨ ਪਾਉਣਾ, ਕੋਈ ਪੰਜਾਬ ਦਾ ਨਕਸ਼ਾ ਬਣਵਾਉਣਾ, ਉਹ ਵੀ ਬਣਾ ਦੋਗੇ।
ਪੂਰਾ ਜੀ, ਪੂਰਾ ਜੀ ਪੂਰਾ।
ਠੀਕ ਆ। ਤੇ ਜਿਹੜਾ ਬਈ ਆਪਣਾ ਹੈਗਾ ਰੇਟ ਦਾ ਗੱਲ ਆ, ਉਹ ਤੁਸੀਂ ਦੱਸੋ ਜੀ ਕੀ ਰੇਟ ਦੀ ਗੱਲਬਾਤ ਆ?
ਹਾਂਜੀ ਹਾਂਜੀ। ਰੇਟ ਤਾਂ ਇਸ ਤਰ੍ਹਾਂ ਹੁੰਦਾ ਨੇ, ਰੇਟ ਤਾਂ ਵੀ ਮੰਨ ਕੇ ਚੱਲੋ ਵੀ ਲੋਹੇ ਦੇ ਹਿਸਾਬ ਨਾਲ ਡਿਪੈਂਡ ਡਿਪੈਂਡ ਕਰਦਾ, ਜਿੰਨਾ ਵੱਧ ਜਾਂਦਾ ਜਾਂ ਘੱਟਦਾ।
ਲੋਹੇ ਤੇ ਡਿਪੈਂਡ ਕਰਦਾ।
ਜਿਵੇਂ ਅੱਜ ਆਪਾਂ ਮੈਕਸਿਮਮ ਮੰਨ ਕੇ ਚੱਲੀਏ, ਜਿਵੇਂ ਨੋਰਮਲ ਜਿਵੇਂ ਇਸ ਤਰ੍ਹਾਂ ਟਰਾਲੀ ਹੈਗੀ ਆ, ਇਹਦਾ ਪਚਾਸੀ ਕੁ ਰੁਪਈਏ ਕਿੱਲੋ ਦੇ ਹਿਸਾਬ ਨਾਲ ਅਸੀਂ ਲਈ ਜਾਂਦੇ
ਹਾਂਜੀ। ਆਹ ਟਰਾਲੀ ਪਚਾਸੀ ਕੁ ਰੁਪਈਏ ਕਿੱਲੋ ਦੇ ਹਿਸਾਬ ਨਾਲ ਤੁਸੀਂ ਬਣਾ ਕੇ ਦੇ ਰਹੇ ਆ।
ਬਣਾ ਕੇ ਦੇ ਦਿੰਦੇ ਹਾਂ ਜੀ।
ਤੇ ਜਿਹੜਾ ਟਾਇਰ ਹਿੱਸਾ ਬਾਈ,
ਜੇ ਆਪਦਾ ਤੋਲ ਕੇ, ਚਾਹੇ ਉਹ ਗਾਹਕ ਆਪਦਾ ਵੀ ਲਿਆਵੇ, ਉਹ ਗਾਹਕ ਆਪਦਾ ਲਿਆਵੇ ਤਾਂ ਵੀ ਕੋਈ ਚੱਕਰ ਨਹੀਂ,
ਟਾਇਰ ਹਿੱਸਾ ਕਿਵੇਂ ਆਪਦਾ ਲੈ ਕੇ ਆਉਣਾ ਤੂੰ? ਉਹ ਉਵੇਂ ਐਡਜਸਟ ਐਡਜਸਟਮੈਂਟ ਹੋ ਜੂਗੀ ਹਨਾ।
ਉਵੇਂ ਹੋ ਜਾਂਦੀ ਹੈ।
ਇਹਦਾ ਹੈਗਾ ਆਹ ਵਾੜ ਕਿੰਨੀ ਹੈ ਬਈ ਇਹਦੀ?
ਇਹਦੀ ਵਾੜ ਦੋ ਆ, ਢਾਈ ਫੁੱਟ ਬੈੱਡ ਹੈ ਜੀ,
ਢਾਈ ਫੁੱਟ ਬੈੱਡ ਆ। ਕਿਸੇ ਨੇ ਤੂੜੀ ਵਾਲੀ ਟੋਪੀ ਲਵਾਉਣੀ ਉੱਤੇ, ਉਹ ਵੀ ਲਾ ਦਿੰਦੇ ਆ।
ਉਹ ਉੱਪਰ ਲੱਗ ਜਾਂਦੀ ਹੈ। ਇਹ ਬਣਿਆ ਹੀ ਉਸ ਹਿਸਾਬ ਨਾਲ ਹੋਇਆ ਬਣਾਉਣੀ, ਉੱਪਰ ਬਾਨੂ ਐਂਗਲ ਲੱਗੀ ਹੋਈ ਹੈ।
ਠੀਕ ਆ, ਦੋਵੇਂ ਕੰਮ ਲੈ ਸਕਦੇ ਆ ਆਪਾਂ ਇਸ ਟਰਾਲੀਆਂ ਤੋਂ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਅਗਲਾ ਜਿਸ ਦੀ ਬਣਾਉਣੀ ਆ?
ਜਿਸ ਦੀ ਵੀ ਬਣ ਜਾਂਦੀ ਹੈ ਚਾਦਰੀ, ਜਿਸ ਦੀ ਚਾਦਰ, ਉਹਦਾ ਉਸ ਹਿਸਾਬ ਨਾਲ ਰੇਟ ਹੋ ਜਾਂਦਾ ਜੀ।
ਠੀਕ ਆ, ਉਹ ਤਾਂ ਗੱਲਬਾਤ ਗਾਹਕ ਨਾਲ ਫੋਨ ਤੇ ਕਰ ਸਕਦੇ। ਤੇ ਆਪਦਾ ਮੋਬਾਈਲ ਨੰਬਰ ਦੱਸ ਦੇ ਬਾਈ
ਉਹ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਚਾਲੀ ਜੀ ਉਨਾਸੀ ਛੇ ਸੌ ਸੱਤ, ਅਠਾਨਵੇਂ ਇੱਕ ਸੌ ਚਾਲੀ ਜੀ ਉਨਾਸੀ ਛੇ ਸੌ ਸੱਤ ਜੀ।
ਇੱਕ ਵਾਰੀ ਬਾਈ, ਫੇਰ ਰਿਪੀਟ ਕਰ ਦੇ। ਅਠਾਨਵੇਂ ਇੱਕ ਚਾਲੀ ਉਨਾਸੀ ਛੇ ਸੌ ਸੱਤ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਆ।
ਹਾਂਜੀ।
ਇਹਨਾਂ ਤੋਂ ਬਗੈਰ ਬਾਈ ਸਾਈਜ਼ ਹੋਰ ਕਿਹੜੇ ਬਣਾਉਣੇ ਆ?
ਆਪਣੇ ਕੋਲੇ ਜਿਵੇਂ ਆਹ ਗੱਠਾਂ ਵਾਲੇ ਹੈਗੇ ਟਰਾਲੇ ਜਿਵੇਂ ਆ।
ਤੇ ਅੱਗੇ ਬਾਈ ਹੋਰੇ ਗੱਠਾਂ ਵਾਲੇ ਟਰਾਲੇ ਬਣਾ ਰਹੇ, ਦਾ ਸੀਜ਼ਨ ਵੀ ਆ ਰਿਹਾ। ਇਹਦਾ ਸਾਈਜ਼ ਕੀ ਹੈ ਬਾਈ?
ਇਹਦਾ ਸਾਈਜ਼ ਹੈ ਤੀਹ ਫੁੱਟ ਲੰਬਾਈ ਹੈ ਜੀ, ਅੱਠ ਫੁੱਟ ਚੌੜਾਈ, ਗਿਆਰਾਂ ਫੁੱਟ ਚਾਲੀਆਂ ਪਾ ਕੇ ਜੀ।
ਤੀਹ ਫੁੱਟ ਲੰਬਾਈ, ਗਿਆਰਾਂ ਫੁੱਟ ਚਾਲੀਆਂ ਪਾ ਕੇ। ਬਾਕੀ ਇਹ ਫੋਲਡੇਬਲ ਆ ਹਨਾ?
ਹਾਂ, ਫੋਲਡੇਬਲ ਹੈ ਜੀ, ਅੱਠ ਫੁੱਟ ਦਾ ਪਾ ਕੇ।
ਹਾਂ, ਜੋ ਖੁੱਲਦੇ ਕੀਤੇ ਆ।
ਹਾਂਜੀ
ਤੇ ਇਹਦਾ ਵੀ ਬਾਈ ਇਹ ਤੋਲ ਕੇ ਹਿਸਾਬ ਨਾਲ ਹੀ ਹੈ?
ਇਹ ਤੋਲ ਕੇ ਦੇ ਦੇਈਦਾ ਜੀ।
ਠੀਕ ਆ, ਇਹ ਵੀ ਉਹੀ ਰੇਟ ਜੋ ਲੋਹੇ ਦੇ ਹਿਸਾਬ ਨਾਲ?
ਨਹੀਂ, ਇਹ ਉਸ ਹਿਸਾਬ ਨਾਲ ਨਹੀਂ ਦਿੰਦੇ ਜੀ, ਇਹ ਥੋੜਾ ਘੱਟ ਰੇਟ 'ਚ ਬਣ ਜਾਂਦਾ ਕਿਉਂਕਿ ਇਹਦੇ ਚਾਦਰ ਵਗੈਰਾ ਨਹੀਂ ਲੱਗਦੀ ਜੀ।
ਠੀਕ ਆ, ਥੋੜਾ ਸਸਤਾ ਇਹ।
ਇਹ ਸਸਤਾ ਹੋ ਜਾਂਦਾ ਜੀ, ਇਹ ਮੰਨ ਕੇ ਚੱਲੋ ਵੀ ਅੰਦਾਜ਼ਾ ਅੱਸੀ ਕੁ ਰੁਪਏ ਦੇ ਹਿਸਾਬ ਨਾਲ ਬਣ ਜਾਂਦਾ ਜੀ।
ਅੱਸੀ ਕੁ ਰੁਪਏ ਹਿਸਾਬ ਨਾਲ, ਯਾਨੀ ਕਿ ਆਹ ਤੀਹ ਫੁੱਟ ਸਾਈਜ਼ ਵਾਲਾ, ਜਾਂ ਗਾਂਹ ਗੱਠਾਂ ਦਾ ਸੀਜ਼ਨ ਆ, ਕਿਸੇ ਨੇ ਨਵਾਂ ਬਣਾਉਣਾ, ਆਪਦੀ ਮਰਜ਼ੀ ਨਾਲ ਬਣਵਾਉਣਾ ਤਾਂ ਉਹ ਜੋ ਹੀ ਬਣ ਜੂ।
ਇਹਦੇ ਵਿੱਚ ਜਿਹੜੇ ਮੇਨ ਗਾਡਰ ਆ ਵੱਡੇ, ਉਹ ਟਾਟਾ ਸੇਲ ਦੇ ਆ ਜੀ।
ਠੀਕ ਆ, ਯਾਨੀ ਕਿ
ਪੂਰਾ ਇੱਕੋ ਗਾਡਰ ਆ ਸੇਲ ਕੰਪਨੀ ਟਾਟਾ ਦੀ, ਬਿਨਾਂ ਜੋੜ ਤੋਂ ਹੋਊਗਾ, ਪੂਰਾ ਫੁੱਲ ਹੈਵੀ ਡਿਊਟੀ ਹੋਊਗਾ ਜੀ।
ਬਿਨਾਂ ਜੋੜ ਤੋਂ। ਠੀਕ ਆ, ਫੁੱਲ ਹੈਵੀ ਡਿਊਟੀ, ਇਹ ਨਹੀਂ ਕਿ ਗੱਡ ਟੁੱਟ ਜਾਊਗਾ ਜਾਂ ਕੋਈ ਉਹ ਕਰੈਕ ਵਾਲੀ ਨਹੀਂ।
ਨਾ ਨਾ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ ਜੀ, ਪੂਰੀਆਂ ਇਸ ਤਰ੍ਹਾਂ ਨਹੀਂ ਹੈਗਾ ਸਾਰਾ, ਇਹ ਪੂਰੀਆਂ ਪਲੇਟਾਂ ਭਰ ਕੇ ਵਿੱਚ ਬਾਹਰ ਭਰ ਕੇ ਆ ਚਾਲੀਆਂ, ਪੂਰਾ ਚਾਲੀਆਂ ਪੂਰੀਆਂ ਹੈਵੀ ਸਾਰਾ ਕੁਝ ਤਕਰੀਬਨ।
ਠੀਕ ਆ, ਲੇਰਾਂ ਲੂਰਾਂ ਪੂਰੀਆਂ ਚੰਗੀਆਂ ਲਾ ਕੇ ਬਣੇ ਵੇ ਆ। ਠੀਕ ਹੈ ਜੀ। ਤੇ ਇਹਦਾ ਤੁਸੀਂ ਇਹ ਵੀ ਬਣਾ ਸਕਦੇ, ਇਦੋਂ ਵੱਡੇ ਵੀ ਬਣਦੇ ਕਿ ਏਡੇ ਹੀ ਬਣਦੇ ਇਹ?
ਇਹ ਤਕਰੀਬਨ ਹੁਣ ਪਿਛਲੇ ਸਾਲ ਅਠਾਈ ਫੁੱਟ ਤੱਕ ਟ੍ਰੈਂਡ ਸੀ, ਐਤਕੀ ਤੀਹ ਫੁੱਟ ਤੱਕ ਆ ਵੀ। ਉਦੋਂ ਬਾਅਦ ਮੁੜ ਕੇ ਫਿਰ ਇਸ ਤਰ੍ਹਾਂ ਵੀ ਉਹ ਗਾਹਕ ਦੇ ਡਿਪੈਂਡ ਆ ਵੀ ਕਿਸ ਤਰ੍ਹਾਂ ਕਿਵੇਂ ਕਹਿੰਦੇ।
ਹਾਂ, ਗਾਹਕ ਤੇ ਡਿਪੈਂਡ ਆ ਕਿ ਟਰੈਕਟਰ ਕਿਵੇਂ ਖਿੱਚਦੇ ਆ, ਵੱਡੇ ਛੋਟੇ ਹਨਾ, weight ਜ਼ਿਆਦਾ ਪੈਣ ਲੱਗ ਪੈਂਦਾ।
ਹਾਂਜੀ ਹਾਂਜੀ, weight ਜ਼ਿਆਦਾ ਪੈਣ ਲੱਗ ਜਾਂਦਾ।
ਤੇ ਅੱਗੇ ਬਾਈ ਹੁਰੇ ਬਣਾਉਂਦੇ ਚੌਦਾਂ ਸੱਤ ਦੇ, ਚੌਦਾਂ ਸੱਤ ਦਾ ਸਾਈਜ਼ ਹੈ ਜੀ ਇਹਦਾ। ਤੇ ਇਹਦਾ ਵਜਨ ਕਿੰਨਾ ਕੁ ਬਣ ਜਾਂਦਾ ਜੀ ਇਹਦਾ?
ਇਹਦਾ ਵਜਨ ਦੇਖੋ ਜੀ, ਜਿਵੇਂ ਸ਼ੁਰੂਆਤ ਹੈਗੀ ਆ ਵੀਹ ਕੁਆਂਟਲ ਤੋਂ ਸਟਾਰਟ ਆ ਜੀ ਇਹ।
ਬਕਸਾ ਬਕਸਾ।
ਬਕਸਾ ਬਕਸਾ ਵੀਹ ਬਣ ਜਾਂਦਾ ਜੀ, ਉਦੋਂ ਬਾਅਦ ਬਾਈ, ਇੱਕੀ, ਤੇਈ, ਚੌਵੀ, ਪੱਚੀ, ਉਹ ਗਾਹਕ ਤੇ ਡਿਪੈਂਡ ਹੈ ਜੀ।
ਠੀਕ ਆ, ਠੀਕ ਆ ਜੀ, ਗਾਹਕ ਤੇ ਡਿਪੈਂਡ ਆ ਉਸ ਹਿਸਾਬ ਨਾਲ।
ਹਾਂ, ਸਾਈ ਦੇ ਸਾਈ ਤੇ ਬਣਦੇ ਜੀ ਸਾਰੇ ਤਕਰੀਬਨ ਟਰਾਲੇ।
ਤੇ ਸਾਈ ਵਗੈਰਾ ਤੇ ਬਣਾ ਦਿੰਨੇ ਆ ਹਨਾ? ਠੀਕ ਆ, ਯਾਨੀ ਕਿ ਪਹਿਲਾਂ ਆਰਡਰ ਕਰ ਦਿਓ ਤੁਸੀਂ, ਜਿੰਨੀ ਯਾਰ ਪੇਮੈਂਟ ਬਣਦੀ ਆ ਜਮ੍ਹਾਂ ਕਰਾ ਕੇ ਤੁਸੀਂ ਕੋਈ ਵੀ ਟਰਾਲੀ ਟਰਾਲਾ ਕੋਈ ਵੀ ਆਰਡਰ ਕਰਵਾ ਸਕਦੇ।
ਹਾਂ, ਕੋਈ ਕਰਾ ਸਕਦੇ ਹੋ,
ਠੀਕ ਆ। ਤੇ ਬਾਕੀ ਜੇ ਕਿਸੇ ਨੇ ਬਾਈ ਬਾਹਰੋਂ ਬੂਹਰੋਂ ਬਾਈ ਕੋਈ ਫੋਨ ਕਰਦਾ ਤੇ ਉਹਨੇ ਸਿੱਧਾ ਘਰੇ ਪਹੁੰਚ ਕਰਨੀ ਤੇ ਪਹੁੰਚ ਵੀ ਕਰ ਦਾਂਗੇ, ਉਹ ਆਪਦੀ ਗੱਲਬਾਤ ਤੁਸੀਂ ਕਰ ਸਕਦੇ।
ਪਹੁੰਚ ਹੋ ਜੂਗੀ ਜੀ, ਹੋ ਜੂਗੀ।
ਇੱਕ ਵਾਰੀ ਬਾਈ ਮੋਬਾਈਲ ਨੰਬਰ ਫੇਰ ਦੱਸ ਦੇ।
ਨਹੀਂ ਉਹ ਨੰਬਰ, ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਚਾਲੀ ਜੀ ਉਨਾਸੀ ਛੇ ਸੌ ਸੱਤ ਜੀ।
ਅਠਾਨਵੇਂ ਇੱਕ ਸੌ ਚਾਲੀ ਉਨਾਸੀ ਛੇ ਸੌ ਸੱਤ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਟਰਾਲਿਆਂ ਬਾਰੇ ਹੋਰ ਜਾਣਕਾਰੀ ਲੈ ਸਕਦੇ। ਤੇ ਮਿੱਟੀ ਵਾਲੇ ਟਰਾਲੇ ਵੀ ਬਣਾਉਣੇ ਆ, ਉਹ ਵੀ ਬਣਾ ਦੋਗੇ ਹਨਾ?
ਮਿੱਟੀ ਵਾਲੇ ਟਰਾਲੇ ਵੀ ਆਪਣੇ ਕੋਲ ਹੁੰਦੇ ਆ ਜੀ, ਗਿਆਰਾਂ ਸਾਢੇ ਛੇ ਹੁੰਦੇ ਆ।
ਤੇ ਇੱਕ ਬਾਈ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਰੇਟ ਦੇ ਵਿੱਚੋਂ ਜ਼ਰੂਰ ਮਾੜਾ ਮੋਟਾ ਮਾਨਤਾਨ ਕਰਦੀ।
ਨਹੀਂ, ਜ਼ਰੂਰ ਕਰਾਂਗੇ, ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊਗਾ ਮਾਨਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ। ਤੇ ਮਿਲਦੇ ਹਾਂ ਜੀ ਹੁਣ ਆਪਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਜੇਕਰ ਕਿਸੇ ਨੇ ਐਡ ਵਗੈਰਾ ਕਰਵਾਉਣੀ ਹੈ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦਾ। ਤਦ ਤੱਕ ਧੰਨਵਾਦ।